ਸਾਲ ਦਾ ਪਹਿਲਾ ਸੂਰਜ ਗ੍ਰਹਿਣ ਅੱਜ ਲੱਗਣ ਜਾ ਰਿਹਾ ਹੈ। ਇਹ ਸੂਰਜ ਗ੍ਰਹਿਣ ਮੀਨ ਅਤੇ ਰੇਵਤੀ ਤਾਰਾ ਮੰਡਲ ਦੇ ਵਿੱਚ ਲੱਗਣ ਵਾਲਾ ਹੈ। ਸੂਰਜ ਗ੍ਰਹਿਣ ਉਦੋਂ ਹੁੰਦਾ ਹੈ ਜਦੋਂ ਚੰਦਰਮਾ ਧਰਤੀ ਅਤੇ ਸੂਰਜ ਦੇ ਵਿਚਕਾਰ ਆਉਂਦਾ ਹੈ। ਸੂਰਜ ਦੇ ਦ੍ਰਿਸ਼ ਨੂੰ ਪੂਰੀ ਤਰ੍ਹਾਂ ਜਾਂ ਅੰਸ਼ਕ ਤੌਰ ਉੱਤੇ ਰੋਕਦਾ ਹੈ। ਇਹ ਸੂਰਜ ਗ੍ਰਹਿਣ ਭਾਰਤ ਦੇ ਵਿੱਚ ਦਿਖਾਈ ਨਹੀਂ ਦੇਵੇਗਾ। ਕੈਨੇਡਾ, ਉੱਤਰੀ ਅਮਰੀਕਾ, ਮੈਕਸੀਕੋ ਦੇ ਵਿੱਚ ਦਿਖਾਈ ਦੇਵੇਗਾ। ਸੂਰਜ ਗ੍ਰਹਿਣ ਅੱਜ ਰਾਤ 9:12 ਉੱਤੇ ਸ਼ੁਰੂ ਹੋਵੇਗਾ ਅਤੇ 9 ਅਪ੍ਰੈਲ ਯਾਨੀ ਕਿ ਕੱਲ੍ਹ ਰਾਤ 2:22 ਉੱਤੇ ਸਮਾਪਤ ਹੋਵੇਗਾ। ਇਸ ਸੂਰਜ ਗ੍ਰਹਿਣ ਦਾ ਕੇਂਦਰੀ ਸਮਾਂ ਰਾਤ 11:47 ਉੱਤੇ ਹੋਵੇਗਾ। ਇਹ ਪੂਰਨ ਸੂਰਜ ਗ੍ਰਹਿਣ ਹੋਵੇਗਾ, ਜੋ ਕਿ ਭਾਰਤ ਦੇ ਵਿੱਚ ਦਿਖਾਈ ਨਹੀਂ ਦੇਵੇਗਾ। ਸੂਰਜ ਗ੍ਰਹਿਣ ਦੀ ਮਿਆਦ 5 ਘੰਟੇ ਅਤੇ 10 ਮਿੰਟ ਹੋਵੇਗੀ। ਇਸ ਸਾਲ ਦਾ ਪਹਿਲਾ ਸੂਰਜ ਗ੍ਰਹਿਣ ਆਪਣੇ ਆਪ ਦੇ ਵਿੱਚ ਖਾਸ ਮੰਨਿਆ ਜਾਂਦਾ ਹੈ। ਅੱਜ ਪੂਰਾ ਸੂਰਜ ਗ੍ਰਹਿਣ ਲੱਗੇਗਾ ਤੇ ਇਸ ਨੂੰ ਬਹੁਤ ਲੰਮਾ ਸੂਰਜ ਗ੍ਰਹਿਣ ਮੰਨਿਆ ਜਾ ਰਿਹਾ ਹੈ। ਹਾਲਾਂਕਿ ਇਹ ਗ੍ਰਹਿਣ ਭਾਰਤ ਦੇ ਵਿੱਚ ਨਜ਼ਰ ਨਹੀਂ ਆਵੇਗਾ, ਸਗੋਂ ਇਹ ਕੈਨੇਡਾ, ਉੱਤਰੀ ਅਮਰੀਕਾ, ਮੈਕਸੀਕੋ ਦੇ ਵਿੱਚ ਨਜ਼ਰ ਆਵੇਗਾ। ਇਹ ਪੂਰਨ ਸੂਰਜ ਗ੍ਰਹਿਣ ਉੱਤਰੀ ਦੱਖਣੀ ਪ੍ਰਸ਼ਾਂਤ ਮਹਾਸਾਗਰ ਤੋਂ ਸ਼ੁਰੂ ਹੋਵੇਗਾ। ਇਸ ਤੋਂ ਪਹਿਲਾਂ ਇਸ ਤਰ੍ਹਾਂ ਦਾ ਸੂਰਜ ਗ੍ਰਹਿਣ ਸਾਲ 1970 ਦੇ ਵਿੱਚ ਦੇਖਿਆ ਗਿਆ ਸੀ ਅਤੇ ਅਗਲੀ ਵਾਰ ਸਾਲ 2078 ਦੇ ਵਿੱਚ ਦੇਖਿਆ ਜਾਵੇਗਾ। Bureau report, Disha update news ਦੇ ਨਾਲ ਧੰਨਵਾਦ। ਸਾਲ ਦਾ ਪਹਿਲਾ ਸੂਰਜ ਗ੍ਰਹਿਣ ਅੱਜ ਲੱਗਣ ਜਾ ਰਿਹਾ ਹੈ। ਇਹ ਸੂਰਜ ਗ੍ਰਹਿਣ ਮੀਨ ਅਤੇ ਰੇਵਤੀ ਤਾਰਾ ਮੰਡਲ ਦੇ ਵਿੱਚ ਲੱਗਣ ਵਾਲਾ ਹੈ। ਸੂਰਜ ਗ੍ਰਹਿਣ ਉਦੋਂ ਹੁੰਦਾ ਹੈ ਜਦੋਂ ਚੰਦਰਮਾ ਧਰਤੀ ਅਤੇ ਸੂਰਜ ਦੇ ਵਿਚਕਾਰ ਆਉਂਦਾ ਹੈ। ਸੂਰਜ ਦੇ ਦ੍ਰਿਸ਼ ਨੂੰ ਪੂਰੀ ਤਰ੍ਹਾਂ ਜਾਂ ਅੰਸ਼ਕ ਤੌਰ ਉੱਤੇ ਰੋਕਦਾ ਹੈ। ਇਹ ਸੂਰਜ ਗ੍ਰਹਿਣ ਭਾਰਤ ਦੇ ਵਿੱਚ ਦਿਖਾਈ ਨਹੀਂ ਦੇਵੇਗਾ। ਕੈਨੇਡਾ, ਉੱਤਰੀ ਅਮਰੀਕਾ, ਮੈਕਸੀਕੋ ਦੇ ਵਿੱਚ ਦਿਖਾਈ ਦੇਵੇਗਾ। ਸੂਰਜ ਗ੍ਰਹਿਣ ਅੱਜ ਰਾਤ 9:12 ਉੱਤੇ ਸ਼ੁਰੂ ਹੋਵੇਗਾ ਅਤੇ 9 ਅਪ੍ਰੈਲ ਯਾਨੀ ਕਿ ਕੱਲ੍ਹ ਰਾਤ 2:22 ਉੱਤੇ ਸਮਾਪਤ ਹੋਵੇਗਾ। ਇਸ ਸੂਰਜ ਗ੍ਰਹਿਣ ਦਾ ਕੇਂਦਰੀ ਸਮਾਂ ਰਾਤ 11:47 ਉੱਤੇ ਹੋਵੇਗਾ। ਇਹ ਪੂਰਨ ਸੂਰਜ ਗ੍ਰਹਿਣ ਹੋਵੇਗਾ, ਜੋ ਕਿ ਭਾਰਤ ਦੇ ਵਿੱਚ ਦਿਖਾਈ ਨਹੀਂ ਦੇਵੇਗਾ। ਸੂਰਜ ਗ੍ਰਹਿਣ ਦੀ ਮਿਆਦ 5 ਘੰਟੇ ਅਤੇ 10 ਮਿੰਟ ਹੋਵੇਗੀ। ਇਸ ਸਾਲ ਦਾ ਪਹਿਲਾ ਸੂਰਜ ਗ੍ਰਹਿਣ ਆਪਣੇ ਆਪ ਦੇ ਵਿੱਚ ਖਾਸ ਮੰਨਿਆ ਜਾਂਦਾ ਹੈ। ਅੱਜ ਪੂਰਾ ਸੂਰਜ ਗ੍ਰਹਿਣ ਲੱਗੇਗਾ ਤੇ ਇਸ ਨੂੰ ਬਹੁਤ ਲੰਮਾ ਸੂਰਜ ਗ੍ਰਹਿਣ ਮੰਨਿਆ ਜਾ ਰਿਹਾ ਹੈ। ਹਾਲਾਂਕਿ ਇਹ ਗ੍ਰਹਿਣ ਭਾਰਤ ਦੇ ਵਿੱਚ ਨਜ਼ਰ ਨਹੀਂ ਆਵੇਗਾ, ਸਗੋਂ ਇਹ ਕੈਨੇਡਾ, ਉੱਤਰੀ ਅਮਰੀਕਾ, ਮੈਕਸੀਕੋ ਦੇ ਵਿੱਚ ਨਜ਼ਰ ਆਵੇਗਾ। ਇਹ ਪੂਰਨ ਸੂਰਜ ਗ੍ਰਹਿਣ ਉੱਤਰੀ ਦੱਖਣੀ ਪ੍ਰਸ਼ਾਂਤ ਮਹਾਸਾਗਰ ਤੋਂ ਸ਼ੁਰੂ ਹੋਵੇਗਾ। ਇਸ ਤੋਂ ਪਹਿਲਾਂ ਇਸ ਤਰ੍ਹਾਂ ਦਾ ਸੂਰਜ ਗ੍ਰਹਿਣ ਸਾਲ 1970 ਦੇ ਵਿੱਚ ਦੇਖਿਆ ਗਿਆ ਸੀ ਅਤੇ ਅਗਲੀ ਵਾਰ ਸਾਲ 2078 ਦੇ ਵਿੱਚ ਦੇਖਿਆ ਜਾਵੇਗਾ। Bureau report, Disha update news ਦੇ ਨਾਲ ਧੰਨਵਾਦ। ਸਾਲ ਦਾ ਪਹਿਲਾ ਸੂਰਜ ਗ੍ਰਹਿਣ ਅੱਜ ਲੱਗਣ ਜਾ ਰਿਹਾ ਹੈ। ਇਹ ਸੂਰਜ ਗ੍ਰਹਿਣ ਮੀਨ ਅਤੇ ਰੇਵਤੀ ਤਾਰਾ ਮੰਡਲ ਦੇ ਵਿੱਚ ਲੱਗਣ ਵਾਲਾ ਹੈ। ਸੂਰਜ ਗ੍ਰਹਿਣ ਉਦੋਂ ਹੁੰਦਾ ਹੈ ਜਦੋਂ ਚੰਦਰਮਾ ਧਰਤੀ ਅਤੇ ਸੂਰਜ ਦੇ ਵਿਚਕਾਰ ਆਉਂਦਾ ਹੈ। ਸੂਰਜ ਦੇ ਦ੍ਰਿਸ਼ ਨੂੰ ਪੂਰੀ ਤਰ੍ਹਾਂ ਜਾਂ ਅੰਸ਼ਕ ਤੌਰ ਉੱਤੇ ਰੋਕਦਾ ਹੈ। ਇਹ ਸੂਰਜ ਗ੍ਰਹਿਣ ਭਾਰਤ ਦੇ ਵਿੱਚ ਦਿਖਾਈ ਨਹੀਂ ਦੇਵੇਗਾ। ਕੈਨੇਡਾ, ਉੱਤਰੀ ਅਮਰੀਕਾ, ਮੈਕਸੀਕੋ ਦੇ ਵਿੱਚ ਦਿਖਾਈ ਦੇਵੇਗਾ। ਸੂਰਜ ਗ੍ਰਹਿਣ ਅੱਜ ਰਾਤ 9:12 ਉੱਤੇ ਸ਼ੁਰੂ ਹੋਵੇਗਾ ਅਤੇ 9 ਅਪ੍ਰੈਲ ਯਾਨੀ ਕਿ ਕੱਲ੍ਹ ਰਾਤ 2:22 ਉੱਤੇ ਸਮਾਪਤ ਹੋਵੇਗਾ।
ਇਸ ਸੂਰਜ ਗ੍ਰਹਿਣ ਦਾ ਕੇਂਦਰੀ ਸਮਾਂ ਰਾਤ 11:47 ਉੱਤੇ ਹੋਵੇਗਾ। ਇਹ ਪੂਰਨ ਸੂਰਜ ਗ੍ਰਹਿਣ ਹੋਵੇਗਾ, ਜੋ ਕਿ ਭਾਰਤ ਦੇ ਵਿੱਚ ਦਿਖਾਈ ਨਹੀਂ ਦੇਵੇਗਾ। ਸੂਰਜ ਗ੍ਰਹਿਣ ਦੀ ਮਿਆਦ 5 ਘੰਟੇ ਅਤੇ 10 ਮਿੰਟ ਹੋਵੇਗੀ। ਇਸ ਸਾਲ ਦਾ ਪਹਿਲਾ ਸੂਰਜ ਗ੍ਰਹਿਣ ਆਪਣੇ ਆਪ ਦੇ ਵਿੱਚ ਖਾਸ ਮੰਨਿਆ ਜਾਂਦਾ ਹੈ। ਅੱਜ ਪੂਰਾ ਸੂਰਜ ਗ੍ਰਹਿਣ ਲੱਗੇਗਾ ਤੇ ਇਸ ਨੂੰ ਬਹੁਤ ਲੰਮਾ ਸੂਰਜ ਗ੍ਰਹਿਣ ਮੰਨਿਆ ਜਾ ਰਿਹਾ ਹੈ। ਹਾਲਾਂਕਿ ਇਹ ਗ੍ਰਹਿਣ ਭਾਰਤ ਦੇ ਵਿੱਚ ਨਜ਼ਰ ਨਹੀਂ ਆਵੇਗਾ, ਸਗੋਂ ਇਹ ਕੈਨੇਡਾ, ਉੱਤਰੀ ਅਮਰੀਕਾ, ਮੈਕਸੀਕੋ ਦੇ ਵਿੱਚ ਨਜ਼ਰ ਆਵੇਗਾ। ਇਹ ਪੂਰਨ ਸੂਰਜ ਗ੍ਰਹਿਣ ਉੱਤਰੀ ਦੱਖਣੀ ਪ੍ਰਸ਼ਾਂਤ ਮਹਾਸਾਗਰ ਤੋਂ ਸ਼ੁਰੂ ਹੋਵੇਗਾ। ਇਸ ਤੋਂ ਪਹਿਲਾਂ ਇਸ ਤਰ੍ਹਾਂ ਦਾ ਸੂਰਜ ਗ੍ਰਹਿਣ ਸਾਲ 1970 ਦੇ ਵਿੱਚ ਦੇਖਿਆ ਗਿਆ ਸੀ ਅਤੇ ਅਗਲੀ ਵਾਰ ਸਾਲ 2078 ਦੇ ਵਿੱਚ ਦੇਖਿਆ ਜਾਵੇਗਾ। Bureau report, Disha update news ਦੇ ਨਾਲ ਧੰਨਵਾਦ।